ਸਰ, ਮੈਂ ਡੀਐਸਪੀ ਟਾਂਡਾ ਜੀ। ਪਾਣੀ ਦੀ ਨਾ ਇੱਥੋਂ ਕ੍ਰੋਸਿੰਗ ਨਹੀਂ ਹੈਗੀ, ਥੱਲੇ ਪੁਲੀਆਂ ਵਗੈਰਾ ਨਹੀਂ ਹੈਗੀਆਂ, ਉਹਦੇ ਕਰਕੇ ਪਾਣੀ ਇੱਥੇ ਰੁਕਿਆ ਹੋਇਆ ਜੀ, ਉਹਦੇ ਕਰਕੇ ਜ਼ਿਆਦਾ ਦਿੱਕਤ ਆ ਰਹੀ ਹੈ।
ਪਾਣੀ ਪਿੱਛੋਂ ਹੋਰ ਆਣਾ ਹੈ ਜਾਂ ਪੰਪ ਕੀਤਾ ਹੈ?
ਨਹੀਂ ਜੀ ਸਰ, ਪੰਪਿੰਗ ਦਾ ਕੋਈ ਸਿਸਟਮ ਨਹੀਂ ਹੈਗਾ। ਛੋਟੀਆਂ ਪੁਲੀਆਂ ਹੈਗੀਆਂ ਆ, ਵਿੱਚੋਂ ਕ੍ਰੋਸਿੰਗ ਨਹੀਂ ਹੋ ਰਹੀ ਪਾਣੀ ਦੀ।
ਹਿਮਾਚਲ ਤੇ punjab ਦੇ ਵਿੱਚ ਹੋ ਰਹੀ ਬਰਸਾਤ ਨੇ punjab ਦੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ। ਜੇਕਰ ਗੱਲ ਕਰੀਏ ਤੇ ਜ਼ਿਲ੍ਹਾ Hoshiarpur ਦੇ ਇੱਕ ਦਰਜਨ ਪਿੰਡ ਜਿਹੜੇ ਹੈਗੇ ਨੇ, ਉਹ ਇਸ ਵੇਲੇ ਪਾਣੀ ਦੇ ਨਾਲ ਅਫੈਕਟਡ ਨੇ, ਕਿਉਂਕਿ pongdam ਦਾ ਜਲ ਸਤਰ ਵਧਣ ਦੇ ਨਾਲ ਇੱਕ ਵਾਰ ਫਿਰ ਜਿਹੜਾ ਹੈਗਾ ਖਤਰੇ ਦੇ ਨਿਸ਼ਾਨ ਤੋਂ ਪਾਰ ਚੱਲ ਗਿਆ ਤੇ ਜਿਹੜੀ ਬਿਆਸਾ ਨਦੀ ਹੈ ਫਿਰ ਉਫਾਨ ਤੇ ਆ ਗਈ ਹੈ ਤੇ ਪਾਣੀ ਦਾ ਵਧਣਾ ਸ਼ੁਰੂ ਹੋ ਗਿਆ। ਤੇ ਮੁਕੇਰੀਆਂ ਦੇ ਕਰੀਬ ਅੱਧਾ ਦਰਜਨ ਪਿੰਡ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਦੁਬਾਰਾ ਵਧਣਾ ਸ਼ੁਰੂ ਹੋ ਗਿਆ ਤੇ ਹਲਕਾ ਟਾਂਡਾ ਦੇ ਜਿਹੜੇ ਪਿੰਡ ਹੈਗੇ ਨੇ, ਉਹਨਾਂ 'ਚ ਵੀ ਪਾਣੀ ਦਾ ਵਧਣਾ ਸ਼ੁਰੂ ਹੋ ਗਿਆ ਤੇ ਲੋਕਾਂ ਦੀਆਂ ਚਿੰਤਾ ਜਿਹੜੀਆਂ ਹੈਗੀਆਂ ਫਿਰ ਵਧ ਗਈਆਂ, ਕਿਉਂਕਿ ਲੋਕਾਂ ਦੀ ਹਜ਼ਾਰਾਂ ਏਕੜ ਫਸਲ ਜਿਹੜੀ ਹੈਗੀ ਆ ਬਰਬਾਦ ਹੋ ਗਈ ਹੈ। ਤੇ ਅੱਜ ਉਸ ਦਾ ਹੀ ਜਾਇਜ਼ਾ ਲੈਣ ਵਾਸਤੇ punjab ਦੇ ਰਾਜਪਾਲ GulabChandKataria ਜੀ ਜਿਹੜੇ ਹੈਗੇ ਨੇ, ਉਹ ਉਚੇਚੇ ਤੌਰ ਤੇ ਅੱਜ ਹਲਕਾ ਟਾਂਡਾ ਦੇ ਰੜਾ ਮੰਡ ਵਿੱਚ ਬਿਲਕੁਲ ਬਿਆਸਾ ਦਰਿਆ ਦੇ ਪੁਲ ਦੇ ਉੱਤੇ ਪਹਿਲਾਂ ਉਹਨਾਂ ਨੇ ਆ ਕੇ ਹੜ੍ਹ ਪ੍ਰਭਾਵਿਤ ਲੋਕਾਂ ਦਾ ਹਾਲ ਚਾਲ ਜਾਣਿਆ ਤੇ ਉਹਨਾਂ ਦੇ ਦੁੱਖੜੇ ਨੂੰ ਜਿਹੜਾ ਹੈਗਾ ਸਾਂਝਾ ਕੀਤਾ। ਤੇ ਜੇਕਰ ਗੱਲ ਕਰੀਏ ਤੇ ਉਸ ਤੋਂ ਬਾਅਦ ਉਹਨਾਂ ਦਾ ਰੂਟ ਜਿਹੜਾ ਸੀ, ਉਹ ਸੀ ਅਬਦੁੱਲਾਪੁਰ ਦੇ ਪਿੰਡ ਜਿਹੜਾ ਹੈਗਾ ਸਾਰੇ ਦਾ ਸਾਰਾ ਜਿਹੜਾ ਹੈਗਾ ਪ੍ਰਾਇਮਰੀ ਸਕੂਲ ਮਿਆਣੀ ਦੇ ਵਿੱਚ ਬੈਠਾ ਤੇ ਉਹਨਾਂ ਦਾ ਹਾਲ ਜਾਣਨ ਲਈ ਜਿਹੜਾ ਮਿਆਣੀ ਦੇ ਵਿੱਚ ਪਹੁੰਚੇ, ਜਿੱਥੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗਾ ਉਚੇਚੇ ਤੌਰ ਤੇ ਪ੍ਰਬੰਧ ਕੀਤੇ ਗਏ ਸਨ ਤੇ ਉਹਦੇ ਨਾਲ ਹੀ ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦਾ ਜਿਹੜਾ ਜਾਇਜ਼ਾ ਲਿਆ ਤੇ ਲੋਕਾਂ ਨੂੰ ਜਿਹੜੀ ਹੈਗੀ ਪੁੱਛਗਿੱਛ ਕੀਤੀ ਤੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਉਹ ਹਰ ਸੰਭਵ ਮਦਦ ਜਿਹੜੀ ਹੈਗੀ ਹੈ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਹੱਈਆ ਕਰਵਾਈ ਜਾਏਗੀ।
ਬਾਹਰ ਆ ਗਿਆ ਜੀ।
ਇਹ ਸਾਹਮਣੇ
ਸਾਰੇ
ਸਾਰੇ ਉਧਰੇ ਬੈਠੇ ਆ ਜੀ। ਮਕਾਨਾਂ ਦੇ
कब से आ गया पानी यहाँ?
ਇਹ ਅੱਜ ਪਾਣੀ ਆਉਂਦੇ ਆਉਂਦੇ ਨੂੰ 10 ਦਿਨ ਤੋਂ 12 ਜ਼ਿਆਦਾ ਹੋ ਗਏ ਨਾ।
24 ਤਾਰੀਖ ਤੇ ਇੱਕ ਮਹੀਨਾ ਲਗਾਤਾਰ ਹੋ ਗਿਆ ਪਾਣੀ ਤੇ 15 ਦਿਨ ਹੋ ਗਏ ਸਾਨੂੰ ਇੱਥੇ ਬੈਠੇ।
15 दिन से यहाँ।
ਮਕਾਨਾਂ ਦੀ ਛੱਤਾਂ ਡਿੱਗਣ ਵਾਲੀਆਂ ਹੋ ਗਈਆਂ, ਫਸਲ ਸਾਰੀ ਖਰਾਬ ਹੋ ਗਈ।
यहाँ
ਇਹ ਰੋਡ ਦੇ ਵਿੱਚ ਨਾ ਨਿਕਾਸ ਹੈ ਨਹੀਂਗਾ।
ਪਾਣੀ ਨਾਲ ਸਾਡੀਆਂ ਲੱਤਾਂ ਖਰਾਬ ਹੋ ਗਈਆਂ
यहाँ किसने ला, एक बोलो, यहाँ किसने ला करके आपको यहाँ बैठाया?
ये जो खुद आए हुए हैं जी, पानी ज़्यादा आ गया है।
खुद आए हुए हैं जी।
प्रशासन ने नहीं किया?
प्रशासन ने कोई नहीं आया जी, प्रशासन भी हेल्प कर रहा है, लेकिन ये आप खुद आ गए डर के।
जिला केड़ा? गुरदासपुर?
जिला गुरदासपुर। पानी ज़्यादा हो गया ना, पानी ज़्यादा हो गया, वो डरते ऊपर आ गए।
एक जना बोलो। तो यहाँ आ गए। तो अपना अपना जो है ना, ये जो जानवर भी यहीं ले आए।
जानवर भी इधर ही ले आए।
अभी प्रशासन आपके साथ क्या काम कर रहा है यहाँ?
ਪ੍ਰਸ਼ਾਸਨ ਆ ਰਿਹਾ, ਦੇਖ ਰਿਹਾ ਮਾਲ ਡੰਗਰ ਸਾਰਾ ਕੁਝ ਹਾਂਜੀ, ਕਰ ਰਿਹਾ।
ਮਦਦ ਕਰ ਰਹਾ ਹੈ?
ਪੂਰੀ ਹੈਲਪ ਕਰ ਰਹੇ।
ਹਾਂਜੀ, ਇਹ ਦੋਵਾਂ ਜ਼ਿਲ੍ਹਿਆਂ ਦਾ ਸੈਂਟਰ ਹੈ, ਮਤਲਬ ਕਿ ਹੱਦ ਆ,
गुरदासपुर और Hoshiarpur.
ਤੇ ਆਪ ਇਧਰੋਂ ਨਿਕਲ ਕੇ ਆਏ, ਇਧਰ ਪਾਣੀ ਦੇਖੋ ਕਿੰਨਾ, ਮਤਲਬ ਕਿ ਇੱਥੇ ਆ ਕੇ ਬਹਿ ਗਏ ਆ।
ਨੀਚੇ ਪਾਣੀ ਦਿਖ ਰਿਹਾ ਹੈ।
ये खेतों में कितने दिन से भरा हुआ पानी?
ਅੱਜ 15 ਦਿਨ ਹੋ ਗਿਆ।
15 दिन।
ਹਾਂਜੀ।
फसल तो खत्म।
ਫਸਲ ਖਤਮ ਹੋ ਗਈ ਸਾਰੀ।
और जानवर भी यही लेके आ गए।
ਹਾਂਜੀ, ਇੱਧਰ ਹੀ ਆ
जानवर तो ये ऐसे बंधे
बच्चे भी यहीं हैं?
ਹਾਂਜੀ, ਬੱਚੇ ਸਾਰਾ ਕੁਝ ਇੱਧਰ, ਪਰਿਵਾਰ ਸਾਰਾ ਇੱਧਰ ਹੀ ਹੈ ਜੀ।
पढ़ाई इनकी बच्चों की?
ਨਹੀਂ।
बंद है।
ਪੜ੍ਹਾਈ
नहीं हो रही।
ਨਹੀਂ ਹੋ
ਪੜ੍ਹਾਈ ਖਤਮ ਹੋ ਰਹੀ ਹੈ, तो पढ़ाई बहुत लेट हो गई।
प्रशासन का कौन आ रहा है आप यहाँ?
जहाँ का एमएलए आ रहा है।
ਖੜੇ ਨੇ ਜੀ।
पहले भी आ रहा है।
सब आ रहा है जी। सब आ रहे हैं, वो चेक कर रहे हैं क्या प्रॉब्लम है, क्या दिक्कत है। और जो लंगर पानी का है, वो जहाँ गुरुद्वारे हैं आस में, पास में दो गुरुद्वारे हैं, वहाँ से चाय लंगर प्रसादा सब दो टाइम तीन टाइम आ रहा है।
तो ये मतलब क्या कहते हैं, पानी कब तक निकलने के लिए बोला?
इसका कोई पता नहीं है जी। ये लोग खुद परेशान हो गया जी, नीचे भी पानी है, ऊपर से बारिश हो रही है।
ਕ੍ਰੋਸਿੰਗ ਨਹੀਂ ਹੈਗੀ ਮੈਂ
और थोड़ी सरकार की तरफ से थोड़ी आर्थिक मदद चाहिए इन लोगों को जी।
वो हो जाएगा।
क्योंकि फसलें बर्बाद हो गई हैं इन लोगों की।
हिसाब क्या है कि उसका हिसाब बना के देखें।
ਇੱਕ ਬੰਨ ਲੱਗ ਜੇ ਜੀ ਸਾਡਾ ਇਥੋਂ 2-3 ਕਿਲੋਮੀਟਰ ਦਾ।
ਇਹ ਸਰ, ਇਹ ਮੈਂ ਇਹ ਬੇਨਤੀ ਕਰਦਾ ਇਹਨਾਂ ਨੂੰ ਵੀ ਜਿਹੜੇ ਸਰ ਦਰਿਆ ਦੇ ਦੋਨੇ ਸਾਈਡ ਤੇ ਨਾ ਫਲੱਡ ਗੇਟ ਬਣ ਜਾਣੇ ਚਾਹੀਦੇ ਆ। ਫਲੱਡ ਗੇਟ ਕੇ ਦਰਿਆ ਡੂੰਘਾ ਬਣਦਾ ਹੈ, ਨੀਚੇ ਫਸਲਾਂ ਉੱਪਰ ਆ, ਉਹ ਜਬ ਲੋੜ ਪੜੇ तो फ्लड गेट खोल के पानी की निकासी हो सकती है, दरिया में डाल सकते हैं। जहाँ पुली बन जाए, पुल के नीचे से जाए पानी।
ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.